Hey guys, welcome back to my newvlog. ਤੋ ਅੱਜ ਅਸੀਂ ਸਕੂਲ ਚੱਲੇ ਹੁਣ ਅਸੀਂ ਤੇ ਦੁੱਧ ਪੀਂਦੇ ਪਏ ਅਸੀਂ ਸਾਰੇ। ਸੁੱਕੂ ਦੀ ਰੁੱਸ ਕੇ ਬਹਿ ਗਈ। ਸੁੱਕੂ ਦੀ ਕੀ ਹੋਇਆ? ਕਲੀ ਦੀਦੀ ਨੂੰ ਦਿਖਾ ਦਿੰਦੇ। ਉਹ ਕਲੀ ਦੀਦੀ ਨੂੰ ਵੀ ਨਹੀਂ ਦਿਖਾਉਣਾ। ਆਹ ਪਤਾ ਨਹੀਂ ਕੀ ਆ। ਵੈਸੇ ਸਪਾਂਸਰ ਨਹੀਂ ਹੈਗਾ ਇਹ, ਜੋ ਵੀ ਹੈਗਾ। ਤੇ ਅਸੀਂ ਹੁਣ ਦੁੱਧ ਪੀਣ ਦੇ ਆਪਣਾ ਦੁੱਧ ਪੀ ਕੇ ਅਸੀਂ ਸਕੂਲ ਜਾਵਾਂਗੇ। ਉਹ ਦੁੱਧ ਫਿਨਿਸ਼ ਹੋ ਗਿਆ। ਤੇ ਅੱਜ ਮੇਰੇ ਕੱਲ੍ਹ ਨੂੰ ਮੇਰੇ ਦੋ ਟੈਸਟ, ਕੱਲ੍ਹ ਨੂੰ ਨਹੀਂ, ਪਰ- ਪਰਸੋਂ ਵੀ, ਕੱਲ੍ਹ ਨੂੰ ਕੱਲ੍ਹ ਨੂੰ ਮੇਰੇ ਦੋ ਟੈਸਟ ਆ। ਤੇ ਅੱਜ ਮੈਂ ਇੱਕ ਰਿਵਾਈਜ਼ ਕਰੂੰਗਾ ਪੰਜਾਬੀ ਦਾ। ਮੰਮੀ ਉਹ ਚੈਪਟਰ ਕੀਤਾ ਨਹੀਂ ਹੈਗਾ, ਤਾਂ ਹੀ ਨਹੀਂ ਮੈਂ ਕੀਤਾ ਅੱਜ, ਨਹੀਂ ਤਾਂ ਕੱਲ੍ਹ ਕਰ ਲੈਣਾ ਸੀ ਮੈਂ। ਅੱਜ ਮੈਂ ਕਰੂੰਗਾ, ਚੈਪਟਰ ਕਰਕੇ ਆਉਂਗਾ। ਜੇ ਮੈਂ ਕੱਲ੍ਹ ਸਕੂਲੇ ਵੀ ਵਲੌਗ ਬਣਾ ਸਕਦੇ ਸੀ ਨਾ, ਫਿਰ ਮੇਰਾ ਵਲੌਗ ਬਹੁਤ ਆਉਣਾ ਸੀ। ਕੋਈ ਨਹੀਂ, ਫੰਕਸ਼ਨ ਵਗੈਰਾ ਹੁੰਦੇ ਤਾਂ ਤੁਸੀਂ ਲੈ ਕੇ ਆਉਣਾ ਹੀ ਆ, ਉਹ ਮੈਂ ਬਣਾ ਲਿਆ ਕਰੂੰਗਾ। ਐਨੂਅਲ ਫੰਕਸ਼ਨ ਗਾਇਸ, ਤੁਹਾਨੂੰ ਹੁਣ ਐਨੂਅਲ ਫੰਕਸ਼ਨ ਤੇ ਆਪਣਾ ਜਿਹੜਾ ਵਲੌਗ ਆ ਉਹ ਦਿਖਾਊਂਗਾ। ਐਨੂਅਲ ਫੰਕਸ਼ਨ ਤੇਰਾ ਬਹੁਤ ਖਤਰਨਾਕ ਹੁੰਦਾ। ਸੁੱਖੂ ਦੀ ਸੱਟ ਲੱਗੀ ਐਕਚੁਅਲੀ ਯਾਰ ਕੱਲ੍ਹ ਦੀ। ਅਮੋ ਠੀਕ ਹੈ ਤੁਹਾਡੀ ਉਂਗਲੀ? ਨਹੀਂ, ਅੱਗੇ ਨਾਲੋਂ ਫਰਕ ਹੈ? ਨਹੀਂ, ਹਾਂ, ਨਹੀਂ, ਹਾਂ, ਪਤਾ ਨਹੀਂ ਚੱਲਣ ਡਿਆ। ਸੁੱਖੂ ਦੀਦੀ, ਤੂੰ ਬ੍ਰੈਡ ਚਾਕਲੇਟ ਖਾ ਲਿਆ ਆਪਣਾ?
ਨਹੀਂ ਖਾਦਾ ਮੈਂ।
ਕਿਉਂ ਨਹੀਂ ਖਾਧਾ?
ਕੀ ਕਰਦਾ? ਮੈਨੂੰ ਮਿੱਠਾ ਲੱਗਿਆ ਤੂੰ ਵੀਡੀਓ ਬਣਾਉਣ ਲੱਗਾ ਹੈ।
ਲੈ ਲੈ, ਜਿਹੜੀ ਵੱਡੀ ਗੱਲ ਆ, ਪੌੜੀਆਂ ਤੇ ਬੈਠਣਾ ਵੀ। ਉਹ ਤੇਰੀ ਉਹਨੇ ਚੱਲ। ਚਲੋ ਗਾਇਸ, ਟਾਈਮ ਆ ਗਿਆ ਜਾਣ ਦਾ। ਤੁਹਾਨੂੰ ਮਿਲਾਂਗੇ ਆ ਕੇ ਸਕੂਲੋਂ। Bye bye, tata, see you, bye bye. ਅਸੀਂ ਰੋਟੀ ਖਾ ਲਈ ਆ। ਅਸੀਂ ਰੋਟੀ ਖਾ ਕੇ ਪੜ੍ਹ ਪੁੜ ਕੇ ਰੈਡੀ ਹੋ ਗਏ ਆ। ਹੁਣ ਅਸੀਂ ਚੱਲੇ ਹਾਂ ਖੇਲਣ ਫਿਰ ਤੋਂ। ਤੇ ਸੁੱਕੂ ਦੀਦੀ ਕਿੱਥੇ ਗਈ?
ਹੈਲੋ ਗਾਇਸ।
ਕੀ ਖਾਈ ਜਾਨੀ?
ਚੁੰਗਮ।
ਕਿੱਥੋਂ ਲਈ?
ਮੇਰੀ ਫਰੈਂਡ ਨੇ ਦਿੱਤੀ ਸੀ।
ਉਹਨੇ ਤੇ ਮੈਨੂੰ ਨੀ ਦੇਣੀ ਫਿਰ?
ਖਤਮ ਹੋ ਗਈ।
ਚੰਗੀ ਗੱਲ ਹੈ ਨਾ, ਮੇਰੀ ਵਾਰੀ ਖਤਮ ਹੋ ਗਈ। ਚਲੋ ਗਾਇਸ ਜੀ, ਹੁਣ ਅਸੀਂ ਚੱਲੇ ਆ ਖੇਡਣ। ਮਜ਼ਾ ਆਊਗਾ ਖੇਡਣ ਚ।
ਛੋਟਾ ਬੱਚਾ ਦਿੱਤਾ ਸੀ ਉੱਤੇ ਮੈਂ ਉਹ ਖਤਮ ਕਰ।
ਤਾਂ ਸੁੱਖ ਚੱਲੀਏ ਖੇਡਣ? ਤਾਂ ਚੱਕ ਲੈ ਆਪਣੇ ਕੋਈ ਕੋਲੀ ਜੋ ਵੀ ਚੱਕਣੀ ਆ।
ਮਾਮੂ ਦਾ ਬਾਣਾ ਹੋਇਆ।
ਚਲੋ ਗਾਇਸ, ਤੁਹਾਨੂੰ ਮਿਲਦੇ ਸਿੱਧਾ ਗਰਾਊਂਡ 'ਚ।
ਹੁਣ ਅਸੀਂ ਜਾ ਰਹੇ ਹਾਂ। ਕਿੱਥੇ ਜਾ ਰਹੇ ਹਾਂ ਕਮਰੀ ਆਪਾਂ?
ਖੇਡਣ ਚੱਲੇ, ਖੇਡਣ।
ਕਿੱਥੇ ਚੱਲੇ ਆ? ਕਿਹੜੀ ਗੇਮ ਖੇਡਣ ਚੱਲੇ ਆ?
ਖੇਡਣ ਚੱਲੇ, ਖੇਡਣ ਬਾਸਕਟਬਾਲ ਗਰਾਊਂਡ।
ਹਾਂ, ਹੁਣ ਅਸੀਂ ਚੱਲੇ ਹਾਂ ਬਾਸਕਟਬਾਲ ਗਰਾਊਂਡ। ਅਸੀਂ ਇੱਕ ਰਸਤੇ ਵਿੱਚ ਤੁਹਾਨੂੰ ਮਿਲਦੇ ਹਾਂ ਬਾਸਕਟਬਾਲ ਗਰਾਊਂਡ ਜਾ ਕੇ।
ਰੀ ਬਾਲ।
ਕੌਣ ਸੇ ਨਾ?
ਨਹੀਂ, ਬਾਲ ਪਾ ਤੂੰ। ਉਹ ਲੈ, ਸੁੱਕੂ ਦੀ ਥੱਲੇ ਰਹਿ ਗਈ ਐਕਟੀ। ਪਾ ਪਾ ਸੁੱਕੂ ਦੀ ਦੇ, ਉਹ ਬਾਸਕਟਬਾਲ ਪਲੇਅਰ ਆ ਸੁੱਕੂ ਦੀ ਸਾਡੀ। ਉਹ ਉਹ ਪੈ ਗਈ ਸੀ ਯਾਰ। ਸੁੱਕੂ ਦੀ ਥੋੜੀ ਹੋਰ ਫੋਰਸ ਲਾ ਲਾ। ਤੈਨੂੰ ਦਿਖਾਉਣਾ ਆ ਵਿੱਚ ਸੁੱਕੂ ਦੀ ਦੀ। ਉਹ ਥੱਲੇ ਰਹਿ ਗਈ, ਥੱਲੇ ਰਹਿ ਗਈ। ਗਾਇਸ ਵੀਰੋ, ਮੈਂ ਪਾ ਕੇ ਦਿਖਾਉਣਾ ਤੁਹਾਨੂੰ ਹੁਣ। ਉਹ ਲੈ ਸੁੱਕੂ ਦੀ, ਬਸ ਕਰੋ। ਪਾਪਾ ਜੀ ਖਿਡਾਰੀ। ਉਹ ਦੇਖੀ ਦੇਖੀ ਸੁੱਕੂ ਦੀ, ਮੈਨੂੰ ਦੇ, ਮੈਨੂੰ ਦੇ ਸੁੱਕੂ, ਮੈਨੂੰ ਪਾਸ ਦੇ, ਪਾਸ ਦੇ ਸੁੱਕੂ, ਸੁੱਕੂ ਪਾਸ ਦੇ ਦੇ।
ਕਿਡਨੈਪ।
ਸੁੱਕੂ ਪਾਸ ਦੇ ਦੇ, ਪਾਸ ਦੇ ਦੇ ਸੁੱਕੂ।
ਹੋ ਬਾਲ।
ਪਾਸ ਦੇ ਦੇ ਸੁੱਕੂ ਦੀਦੀ, ਸੁੱਕੂ ਦੀ ਪਾਸ ਦੇ ਦੇ।
ਹੋ ਬਾਲ ਖੋ।
ਲੈ ਸੁੱਕੂ ਦੀ ਭੱਜ ਗਈ, ਸੁੱਕੂ ਦੀ ਤਾਂ ਭੱਜੀ ਜਾਂਦੀ। ਲੈ ਵੀ harbysangha, ਉਹ ਲੈ harbysangha ਲੈ ਲਈ ਬਾਲ। ਓ ਮਾਈ ਗॉड, ਉਹ ਲੈ ਪੈ ਗਈ। ਉਹ ਨਹੀਂ ਪਈ। ਉਹ ਮਿੱਤਰ ਪਿਆਰਿਓ, ਉਹ ਲੈਬਰੋਨ ਜੇਮਸ, ਮੇਰੇ ਕੋਲ ਬਾਲ। ਗਾਇਸ, ਮੇਰੇ ਤੇ ਬਾਲ ਆ ਗਈ ਹੁਣ। ਘੁੰਮ ਕੇ ਆ ਗਈ ਗਾਇਸ।
ਲੈ ਗਾਇਜ਼।
ਗਾਇਸ ਵੀਰੋ, ਉਹਨਾਂ ਦੇ ਵੀ ਨਹੀਂ ਪਈ। ਗਾਇਸ ਵੀਰੋ, ਆਪਾਂ ਲੈ ਲਈ ਬਾਲ।
ਲੈ ਮੈਂ ਲੈਣਾ।
ਲੋ ਜੀ cameraman harbysangha।
Very good, very good, very good, very good. ਓ ਚੱਲ ਬਈ ਸੁੱਕੂ, ਕੀ ਬਾਤ। ਚੱਲ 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 ਚੱਲ, ਪਾਣ ਉਹਨੂੰ, ਪਾਣ ਦੇ ਯਾਰ। ਲਓ ਜੀ, ਲਓ ਜੀ, ਹੁਣ ਏਕਮ ਬਾਦਸ਼ਾਹ। ਪੈ ਗਈ ਬਈ।
ਦੇਖ ਲੈ ਸੁੱਕੂ ਦੀਦੀ।
ਇੱਕ ਹੋਰ ਪਾ ਓਏ।
ਕੀ ਪਾਉਣ ਲੱਗੇ ਵੀ।
ਹੂੰ।
ਓਹੋ, ਰਹਿੰਦੀ ਰਹਿੰਦੀ ਪੈ ਗਈ। ਪਾਪਾ ਜੀ, ਪਾ ਕੇ ਦਿਖਾਓ, ਅੱਜ ਜਲਵਾ ਦਿਖਾਓ ਆਪਣਾ ਮਾੜੇ ਆ।
ਚੱਲ ਬਾਅਦ।
ਓਏ ਹੋਏ ਹੋਏ, ਪੈਂਦੀ ਪੈਂਦੀ ਰਹਿੰਦੀ। ਬਾਬਾ ਜੀ, ਕੀ ਕਰਦੇ ਆ? ਮੈਚ ਤਾਂ ਵਧੀਆ ਪਾਉਂਦੇ ਆ। ਪਬਲਿਕ ਮੋਰੇ ਵੀ ਪਾਓ ਇੱਕ ਅੱਧੀ ਬਾਬਾ ਜੀ। ਥ੍ਰੀ ਪਾ ਕੇ ਦਿਖਾਓ। ਚਲੋ ਟੂ ਮੈਂ ਦਿਖਾਵਾਂ। ਓਹੋ ਗਾਇਸ, ਮੈਂ ਫੜਦਾ। ਪਾਪਾ ਜੀ, ਮੇਰਾ ਬਣਾਓ ਇੱਕ ਵਾਰੀ, ਮੈਂ ਪਾ ਕੇ ਦਿਖਾਵਾਂ ਇੱਕ ਵਾਰੀ ਥ੍ਰੀ।
ਬਈ ਕਮੈਂਟ ਕਰਕੇ ਦੱਸਿਓ ਪੈ ਜੂਗੀ ਜਾਂ ਨਹੀਂ।
ਨਹੀਂ।
ਨਹੀਂ ਯਾਰ, ਓ ਨੋ, ਖੜੇ ਖੜੇ। ਓਹੋ।
ਥੋੜੀ ਉੱਤੇ ਮਾਰੋ।
ਓ।
ਇੱਕ ਲੇਪ ਲਾ ਕੇ ਦਿਖਾਉਣ ਲੱਗਾ ਤੁਹਾਨੂੰ।
ਚੱਲ ਫੜ ਫੜ ਫੜ। ਚੱਲ ਚੱਲ ਬਈ, ਚੱਲ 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 ਚੱਲ।
ਉਹ ਵੀ ਨਹੀਂ ਬਈ ਅੱਜ ਤਾਂ।
ਨਹੀਂ ਪਾਇਆ, ਨਹੀਂ ਪਾਇਆ, ਨਹੀਂ ਪਾ, ਆਰਾਮ ਨਾਲ ਪਾ, ਆਰਾਮ ਨਾਲ ਕੰਸੰਟਰੇਸ਼ਨ ਕਰਕੇ।
ਅੱਜ ਖਾਤਾ ਨਹੀਂ ਖੁੱਲਣ ਦੀ।
ਲੈ ਏਕਮ, ਆਰਾਮ ਨਾਲ ਪਾ ਦਾ। ਲੈ। ਪਾ।
ਪਤਾ ਨਹੀਂ ਗਾਇਸ ਕੀ ਹੋ ਰਿਹਾ।
ਚੱਲ ਚੱਲ ਹੁਣ। ਲੈ, ਆ ਨਹੀਂ ਆਡੇ ਲੱਗਣਾ ਬਈ। ਚੱਲ ਏਕਮ, ਚੱਲ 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 ਚੱਲ। ਓ ਵੈਰੀ ਗੁੱਡ, ਚੱਲ।
ਖੇਲ ਕੇ ਖੇਲ ਲਿਆ ਤੇ ਹੁਣ ਤੁਹਾਨੂੰ ਆਂਦੇ ਵਕਤ ਦੀ ਵੀਡੀਓ ਦਿਖਾਣੀ ਪਿਆ ਖੇਲਣ ਦੀ। ਤੇ ਹੋਰ ਸੁਣਾਓ? ਤੇ ਹੁਣ ਅਸੀਂ ਚੱਲੇ ਹਾਂ। ਹੈ ਕੰਬਾ ਜੀ, ਅੱਜ ਅਸੀਂ ਜਿੱਤ ਗਏ। ਤੇ ਕੰਬਾ ਜੀ, ਆਪਕੋ ਕੈਸਾ ਲੱਗ ਰਿਹਾ ਹੈ ਹਾਰ ਕਰ?
ਵਧੀਆ ਵਧੀਆ ਚੱਲਣ ਡਿਆ। ਅੱਜ ਜੱਗਿਆਂ ਨੇ ਮੈਚ ਲਾਇਆ। ਮੰਮੀ ਜੀ, ਕਿੱਦਾਂ ਲੱਗਾ ਮੈਚ?
ਬਹੁਤ ਵਧੀਆ।
ਵਧੀਆ।
ਗੁੱਡ, ਹਾਂ।
ਪਾਪਾ ਨੇ ਅੱਜ ਤਿੰਨ ਚਾਰ ਮਿਸ ਕੀਤੀਆਂ, ਤਿੰਨ ਚਾਰ ਪਾਈਆਂ ਵੀ। ਐਂਡ ਵਾਲੀ ਪਾਪਾ ਨੇ ਪਾਈ ਹਨਾ ਬਾਬਾ ਜੀ? ਕਿੱਦਾਂ ਰਿਹਾ ਅੱਜ ਦਾ ਮੈਚ ਬਾਬਾ ਜੀ?
ਵਧੀਆ ਰਿਹਾ।
ਇੱਧਰ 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 ਇੱਧਰ।
ਉਹ ਬਹੁਤ ਵਧੀਆ ਰਿਹਾ।
ਓਕੇ।
ਘੰਟੇ ਦੇ ਆਪਾਂ ਫੇਰ ਵੀ ਵਧੀਆ ਰਿਹਾ। ਓਕੇ, ਪਸੀਨੋ ਪਸੀਨੀ ਹੋਏ ਆ।
ਪਸੀਨੋ ਪਸੀਨੇ, ਪੂਰੀ ਟੀ-ਸ਼ਰਟ ਭਿੱਜ ਗਈ ਆ ਆਪਣੀ।
ਹੈਂ, ਆ ਲੈ ਇੱਕ ਪਾਵਾਂ।
ਹੁਣ ਨਹਾ ਧੋ ਕੇ ਸੋ ਖਾ ਖੂ ਕੇ ਇਹ ਏਕਮ ਸੋ ਹੋ ਗਿਆ ਆ। ਆ ਦੇਖੋ, ਹੋ ਗਿਆ ਆ। ਤੇ ਹਾਗੀ ਹੋਈ ਆ। ਮੈਂ ਕਿਹਾ ਆਪਣੀ ਗਾਇਜ਼ ਨੂੰ ਬਾਏ ਬਾਏ ਕਰ ਦਵਾਂ। ਤੇ ਹੁਣ ਤੁਸੀਂ ਵੀ ਸੋ ਜਾਓ, ਮੈਂ ਵੀ ਸੌਣ ਲੱਗੀ ਆ। Okay, tata, see you, bye bye tomorrow.